ਅਜਨਾਲਾ ਦੇ ਵਿੱਚ ਅੱਜ ਮੰਧਭਾਗੀ ਘਟਨਾ ਵਾਪਰੀ ਹੈ ਜਿਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ ਸੋ ਦੱਸ ਦिए ਕਿ ਮਾਂ ਪਰਜਾਈ ਅਤੇ 2.5 ਸਾਲਾ ਭਤੀਜੇ ਦਾ ਜੋ ਕਤਲ ਹੈ ਕੀਤਾ ਗਿਆ ਜਿਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖਿਆ ਦੱਸ ਦिए ਕਿ ਅਜਨਾਲਾ ਦੇ ਪੈਂਦੇ ਪਿੰਡ ਕੰਦੋਵਾਲੀ ਵਿੱਚ ਕਲਯੁਗੀ ਪੁੱਤ ਵੱਲੋਂ ਕਿਢੌਣੀ ਵਾਰਦਾਤ ਨੂੰ ਅੰਜਾਮ ਦਿੰਦਿਆਂ ਆਪਣੀ ਮਾਤਾ ਪਰਜਾਈ 2.5 ਸਾਲਾ ਭਤੀਜੇ ਨੂੰ ਤੇਜ਼ ਤਾਰ ਹਥਿਆਰਾਂ ਨਾਲ ਕਤਲ ਕੀਤਾ ਗਿਆ ਜਾਣਕਾਰੀ ਮੁਤਾਬਕ ਅਮਰਿਤਪਾਲ ਵੱਲੋਂ ਆਪਣੀ ਹੀ ਮਾਂ ਪਰਜਾਈ ਤੇ ਭਤੀਜੇ ਦਾ ਕਤਲ ਦਾ ਇਲਜ਼ਾਮ ਲੱਗਾ ਹੈ ਜਦੋਂ ਘਰ ਦੇ ਆ ਕੋਲ ਵਜਾ ਪੁੱਛੀ ਤਾਂ ਉਹਨਾਂ ਨੇ ਦੱਸਿਆ ਕਿ ਉਸ ਵੱਲੋਂ ਆਪਣੇ ਭਰਾ ਤੇ ਪਰਿਵਾਰ ਖਿਲਾਫ ਰੰਜਿਸ਼ ਰੱਖੀ ਜਾਂਦੀ ਸੀ ਕਿਉਂਕਿ ਅਮਰਿਤਪਾਲ ਦੇ ਘਰ ਕੋਈ ਮੁੰਡਾ ਨਹੀਂ ਸੀ ਜਿਸ ਕਰਕੇ ਉਸ ਨੂੰ ਲੱਗਦਾ ਸੀ ਕਿ ਸਾਰੀ ਜਾਇਦਾਦ ਉਸਦੇ ਭਰਾ ਤੇ ਉਸਦੇ ਮੁੰਡੇ ਨੂੰ ਦਿੱਤੀ ਜਾਏਗੀ ਪਰ ਪਿੰਡ ਵਾਲੇ ਮੁਤਾਬਕ ਅਮਰਿਤਪਾਲ ਨਸ਼ੇ ਦਾ ਵੀ ਆਦੀ ਸੀ ਪਰ ਦੱਸਦੀ ਹੈ ਕਿ ਇਸ ਘਟਨਾ ਨੇ ਬੇਹਦੀ ਹਰ ਕਿਸੇ ਦੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ ਕਿਉਂਕਿ 40 ਸਾਲ ਦੇ ਬੱਚੇ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਸੋ ਦੱਸ ਦਈਏ ਕਿ ਅਜਨਾਲਾ ਦੇ ਵਿੱਚ ਇੱਕ ਘਟਨਾ ਵਾਪਰੀ ਹੈ ਜਿਸ ਤੋਂ ਬਾਅਦ ਹੁਣ ਪੁਲਿਸ ਪੂਰੇ ਮਾਮਲੇ ਦੀ ਪੜਤਾਲ ਕਰ ਰਹੀ ਹੈ ਦਾ ਤੇ ਹੋਈ ਹੈ ਜੀ ਰਾਤੀ ਕਿਤੇ ਮੁੱਲ ਪੀ ਚੰਗੇ ਭਲੇ ਸੁੱਤੇ ਨੇ ਇਹ ਨਸ਼ੇ ਦਾ ਆਦੀ ਸੀਗਾ ਇਹਨੂੰ ਬਥੇਰਾ ਹੀ ਸੈਂਟਰਾਂ ਦੇ ਵਿੱਚ ਵੀ ਦਾਖਲ ਕਰਾਇਆ ਵਾ ਪਰ ਕੋਈ ਨਸ਼ੇ ਦਾ ਕੰਟਰੋਲ ਨਹੀਂ ਹੋਇਆ ਪਰ ਸਾਨੂੰ ਇਹ ਕਹੀ ਜਾਂਦਾ ਸੀਗਾ ਵੀ ਨਸ਼ਾ ਤਕਰੀਬਨ ਜਿਹੜਾ ਵਾ ਉਹ ਮੈਂ ਛੱਡ ਦਿੱਤਾ ਵਾ ਮੈਂ ਨਹੀਂ ਖਾਂਦਾ ਪਰ ਰਾਤੀ ਕਾਲ ਕਿਤੇ ਕੋਈ ਪਰਾਨੀ ਇਹਨਾਂ ਦੇ ਘਰ ਦੇ ਵਿੱਚ ਕੀ ਝੜਪ ਹੋਈ ਹੈ ਮੇਰੀ ਸਗੀ ਭੈਣ ਆ ਜਿਹੜੀ ਇਹਦੀ ਮਾਤਾ ਸੀਗੀ ਉਹਦੇ ਤਕਰੀਬਨ ਸਿਰ ਦੇ ਵਿੱਚ ਦਾਤਰ ਮਾਰਿਆ 12:30 ਵਜੇ ਉਹਦੇ ਕਹਿਣ ਮੁਤਾਬਕ 12:30 ਵਜੇ ਉਹਦੇ ਦਾਤਰ ਮਾਰਿਆ ਉਹਨੂੰ ਥਾ ਮਾਰਤਾ ਵਾ ਅਗੋਂ ਇਹਦੀ ਪਰਜਾਈ ਤੇ ਸਾਡੀ ਧੀ ਨੌ ਰਾਣੀ ਇਹ ਮੰਨ ਤਕਰੀਬਨ ਕਮਰੇ ਚ ਆਪਣੇ ਬੱਚੇ ਨਾਲ ਸੁੱਤੀ ਸੀਗੀ ਉਹਨੇ ਜਦੋਂ ਦਰਵਾਜ਼ਾ ਖੋਲਿਆ ਤੇ ਇਹਨੇ ਉਹਦੇ ਤੇ ਵੀ ਵਾਰਦਾਤ ਦੇ ਦਿੱਤੀ ਜਦੋਂ ਵਾਰਦਾਤ ਉਹਨੂੰ ਦੇ ਦਿੱਤੀ ਬੱਚਾ ਕਿਤੇ ਰੋਇਆ ਬੱਚੇ ਦੇ ਉੱਤੇ ਵੀ ਵਾਰਦਾਤ ਦੇਤੀ ਸਾਰਿਆਂ ਦੀਆਂ ਰਗਾਂ ਵੱਡੀਆਂ ਜੀ ਤੇ ਮਾਂ ਆਪਣੀ ਤੇ ਸਿਰ ਦੇ ਉੱਤੇ ਸਾਟਿਆ ਜੀ ਬਾਕੀ ਨਸ਼ਾ ਜਿਹੜਾ ਵਾ ਇਹ ਤਕਰੀਬਨ ਪੈਦਾ ਕਰ ਲੈਂਦੇ ਸੀ ਜਿੰਨੇ ਵੀ ਅਮਲੀ ਹੈਗੇ ਆ ਬਥੇਰੀਆਂ ਸਰਕਾਰਾਂ ਆ ਰਹੀਆਂ ਜਾ ਰਹੀਆਂ ਨੇ ਪਰ ਨਸ਼ੇ ਦੇ ਉੱਤੇ ਕੋਈ ਨੱਥ ਨਹੀਂ ਗਈ ਪਾਈ ਅਜੇ ਤੱਕ ਨਾ ਹੀ ਕਦੀ ਕਿਸੇ ਦਾ ਕੋਈ ਮਨਪ੍ਰੀਤਰਾ ਹੁਣ ਸੁਹਾਗਾਂ ਦੇ ਸੁਹਾਗ ਉੱਜੜ ਗਏ ਨੇ ਈਆਂ ਰੰਡੀਆਂ ਹੋ ਗਈਆਂ ਨੇ ਮਤਲਬ ਇਹ ਕਰਕੇ ਤਕਰੀਬਨ ਜਾਂ ਤੇ ਕੋਈ ਸਰਕਾਰ ਸੁਪੋਚਾ ਮਤਲਬ ਵਧੀਆ ਹੱਥ ਪਾਵੇ ਤੇ ਫੇਰ ਇਹ ਮਤਲਬ ਕੰਟਰੋਲ ਹੋ ਸਕਦਾ ਵਾ ਬਾਕੀ ਸਰਕਾਰਾਂ ਆਉਂਦੀਆਂ ਜਾਂਦੀਆਂ ਲਾਰੇ ਲਾਉਂਦੀਆਂ ਕੋਈ ਨਹੀਂ ਜੇ ਤਕਰੀਬਨ ਮੁੱਲ ਕੰਟਰੋਲ ਹੈਗਾ ਜੀ ਸ਼ਰੇਆਮ ਨਸ਼ਾ ਮਿਲਦਾ ਜੀ ਲਗਾਤਾਰ ਵਧ ਰਿਆ ਬੰਦਾ ਵਿੱਚ ਨਸ਼ੇ ਦੇ ਕੰਟਰੋਲ ਹੋਣਾ ਚਾਹੀਦਾ ਨਸ਼ੇ ਦੇ ਕੰਟਰੋਲ ਕੋਈ ਨਹੀਂਗਾ ਸਰਕਾਰਾਂ ਬਦਲਦੀਆਂ ਨੇ ਆਉਂਦੀਆਂ ਜਾਂਦੀਆਂ ਪਰ ਨਸ਼ੇ ਦੇ ਕੋਈ ਕੰਟਰੋਲ ਨਹੀਂ ਹੋਇਆ ਘਰਾਂ ਦੇ ਘਰ ਜਿਹੜੇ ਚਰਾਗ ਬੁਝੇ ਜਾਂਦੇ ਆ ਭਾਵੇਂ ਹਸਤੇ ਵਾਸਤੇ ਘਰ ਨੂੰ ਪਰਿਵਾਰ ਨੂੰ ਜਿਹੜਾ ਮੁੱਜਾ ਕਰਕੇ ਛੱਡ ਦਿੱਤਾ ਇਹਨੇ ਮੰਗੀ ਤਾਂ ਟਿਕ ਨਸ਼ੇ ਦੇ ਕੰਟਰੋਲ ਹੋਣਾ ਜੇ ਨਸ਼ੇ ਦੇ ਕੰਟਰੋਲ ਹੋਏ ਤੇ ਆਪੇ ਸਭ ਕੁਝ ਠੀਕ ਹੋ ਜਾਏ ਇਹਨੂੰ ਫਾਂਸੀ ਦੀ ਸਜ਼ਾ ਇਹਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ ਤੁਹਾਡਾ ਸੀ ਅੱਜ ਜੀ ਅੱਜ ਦੀ ਥਾਣਾ ਚੰਡੇਰ ਚ ਪਿੰਡ ਕੰਦੋ ਵਾਲੀ ਪਿੰਡ ਦਾ ਜੀ ਇੱਥੇ ਕਰੀਬ ਰਾਤ 1.5 ਵਜੇ ਦੇ ਕਰੀਬ ਵਾਰਦਾਤ ਹੋਈ ਹੈ ਇਹਦੇ ਵਿੱਚ ਅਕਿਊਜ਼ ਜਿਹੜਾ ਅਮਰਤਪਾਲ ਆ ਉਹਨੇ ਆਪਣੀ ਪਰਜਾਈ ਔਰ ਆਪਣੀ ਮਦਰ ਮਾਂ ਔਰ ਬੱਚਾ ਕਰੀਬ 8 9 ਸਾਲ ਦਾ ਉਹਦਾ ਮਰਡਰ ਕੀਤਾ ਜੀ ਜੀ ਦੱਸਿਆ ਉਹਨੇ ਕਿਉਂ ਕੀਤਾ ਤੁਹਾਡੇ ਕੋਲ ਆਪ ਗਿਆ ਆ ਤਾਂ ਬਜਾ ਦੇ ਸੀ ਰੀਜ਼ਨ ਉਹਨਾਂ ਦੇ ਫੈਮਲੀ ਡਿਸਪਿਊਟਸ ਜਾਂ ਕੋਈ ਫੈਮਲੀ ਰੀਜ਼ਨ ਸੀਗੇ ਉਹਦੀ ਫੈਮਲੀ ਜਿਹੜੀ ਜੋ ਚ ਦੋ ਬੇਟੀਆਂ ਨੇ ਵਾਈਫ ਆ ਉਹ ਚਲੇ ਗਈ ਸੀਗੀ ਆਪਣੇ ਪੇਕੇ ਪਰਿਵਾਰ ਚ ਇਸ ਕਰਕੇ ਥੋੜਾ ਸੀਗਾ ਇਹ ਇਹ ਪਰਿਵਾਰ ਦਾ ਜਾਣ ਲੈ ਕੋਈ ਨਸ਼ਾ ਕਰਨ ਦਾ ਆਦੀ ਸੀਗਾ ਨਸ਼ਾ ਪੀਣ ਦਾ ਆਮ ਮਿਲਦਾ ਨਹੀਂ ਜੀ ਇਹੋ ਜਿਹਾ ਕੋਈ ਨਹੀਂ ਸਾਨੂੰ ਉਹਨਾਂ ਨੇ ਅਜੇ ਤੱਕ ਸਹੀ ਹਲ ਦੱਸਿਆ ਕੋਈ ਇਹੋ ਜਿਹੀ ਗੱਲ ਨਹੀਂ ਹੈ ਲੇਕਿਨ ਉਹ ਥੋੜਾ ਸੀਗਾ ਸਟ्रेस ਦੇ ਵਿੱਚ ਕਿਉਂਕਿ ਉਹਦੀ ਫੈਮਿਲੀ ਜਿਹੜੀ ਸੀਗੀ ਉਹ ਚਲੇ ਗਈ ਸੀਗੀ ਵਾਈਫ ਔਰ ਦੋ ਬੇਟੀਆਂ ਸੀਗੀਆਂ ਜਿਹਦੇ ਕਰਕੇ ਅੰਦਰ ਸਟ्रेस ਸੀਗਾ ਨਸ਼ਾ ਛਡਾ ਉਹ ਕੇਂਦਰ 'ਚ ਵੀ ਛਡਿਆ ਗਿਆ ਸੀਗਾ ਫਿਰ ਵੀ ਆ ਕੇ ਪਿਆ ਨਸ਼ਾ ਦੇਖੋ ਉਹਦੇ ਬਾਰੇ ਸਾਡੇ ਕੋਲ ਅਜੇ ਕੋਈ ਸਹਿ ਨਹੀਂ ਕੋਈ ਖੁਸ਼ੀ ਗੱਲ ਨੋਟਿਸ 'ਚ ਨਹੀਂ ਆਈ ਔਰ ਇਹ ਸੀਗਾ ਥੋੜਾ ਇਹ ਮੈਂਟਲੀ ਥੋੜਾ ਸਟ्रेस 'ਚ ਸੀਗਾ ਜਸਟ ਬਿਕੋਜ਼ ਇਨਦੀ ਜਿਹੜੀ ਵਾਈਫ ਆ ਦੋ ਬੇਟੀਆਂ ਇਹਨੇ ਕਲੀਆਂ ਉਹਦੇ ਕਰਕੇ ਥੋੜਾ ਸਟ्रेस 'ਚ ਰਹਿੰਦਾ ਸੀ ਉਹ ਚਲੇ ਗਿਆ ਹੁਣ ਕਸਟਡੀ ਆ ਦੀ ਹਾਂਜੀ ਤੁਹਾਡੀ ਕਸਟਡੀ ਚ ਜੀ